ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਤੁਹਾਡਾ ਜੋ ਤੁਸੀਂ ਸਾਡੀ 크੍ਰਿਸਚੀਅਨ ਸੇਵਾ ਫਰੰਟ ਜਥੇਬੰਦੀ ਦੀ ਇਹ ਖਬਰ ਨੂੰ ਆਪਣੇ ਮਾਧਿਅਮ ਦੇ ਰਾਹੀਂ ਲੋਕਾਂ ਤੱਕ ਰਚਾਉਂਦੇ ਹੋ। ਔਰ ਅੱਜ ਅਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਅਠਵਾਲ ਦੇ ਵਿੱਚ ਮਸੀਹ ਭਾਈ ਚਾਰੇ ਵੱਲੋਂ ਇਸ ਜਗ੍ਹਾ ਦੇ ਵਿੱਚ 크੍ਰਿਸਚੀਅਨ ਸੇਵਾ ਫਰੰਟ ਦੀ ਪੂਰੀ ਟੀਮ ਪਹੁੰਚੀ ਔਰ ਇਸ ਦੇ ਵਿੱਚ ਜਦੋਂ ਲੰਮੀ ਵਿਚਾਰ ਚਰਚਾ ਹੋਣ ਤੋਂ ਬਾਅਦ 크੍ਰਿਸਚੀਅਨ ਸੇਵਾ ਫਰੰਟ ਦੇ ਯੂਥ ਪ੍ਰਧਾਨ ਡੈਨੀਅਲ ਮਸੀਹ ਜੀ ਨੂੰ ਗੁਰਦਾਸਪੁਰ ਦੇ ਜਿਹੜਾ ਯੂਥ ਉਮੀਦ ਪ੍ਰਧਾਨ ਲਾਇਆ ਗਿਆ ਔਰ ਇਹਨਾਂ ਦੇ ਨਾਲ ਇਹਨਾਂ ਦੀ ਜਿਹੜੀ ਆ 11 ਮੈਂਬਰੀ ਕਮੇਟੀ ਵੀ ਪਿੰਡ ਦੇ ਜਰੀਏ ਨੁਜੁਕਤ ਕੀਤੀ ਗਈ ਔਰ ਉਸ ਤੋਂ ਬਾਅਦ ਮੈਂ ਦੱਸਣਾ ਚਾਹੁੰਦਾ ਕਿ 크੍ਰਿਸਚੀਅਨ ਸੇਵਾ ਫਰੰਟ ਦਾ ਮੇਨ ਮਕਸਦ ਇਹ ਵਕ ਵਕ ਪਿੰਡਾਂ ਦੇ ਵਿੱਚ ਜਾਣਾ ਵਕ ਵਕ ਸ਼ਹਿਰਾਂ ਦੇ ਵਿੱਚ ਜਾ ਕੇ ਆਪਣੇ ਮਸੀਹ ਭਾਈ ਚਾੜੀ ਦੀਆਂ ਜਿਹੜੀਆਂ 78 ਸਾਲਾਂ ਤੋਂ ਲਟਕਦੀਆਂ ਮੰਗਾ ਆ ਰਹੀਆਂ ਨੇ ਉਹਨਾਂ ਦੇ ਉੱਪਰ ਅਸੀਂ ਲੋਕਾਂ ਨੂੰ ਜਾਗਰੂਤ ਕਰ ਰਹੇ ਹਾਂ ਕਿ ਤੁਸੀਂ ਜਿਹੜੀਆਂ ਆਪਣੀਆਂ ਵੋਟਾਂ ਨੇ 78 ਸਾਲਾਂ ਤੋਂ ਆਪਣੇ ਸਰ ਵੋਟਾਂ ਪਾ ਕੇ ਸਰਕਾਰਾਂ ਬਣਾਉਂਦੇ ਆ ਰਹੇ ਹੋ ਉਹ 78 ਸਾਲਾਂ ਤੋਂ ਜਿਹੜਾ ਸਾਡਾ 크ਰਿਸਚੀਅਨ ਸਮਾਜ ਹੈ ਜਿਹੜਾ ਬੜੇ ਯੋਰਾਂ ਦੇ ਨਾਲ ਪਾਰਟੀਆਂ ਨੂੰ ਵੋਟਾਂ ਪਾਉਂਦਾ ਸਰਕਾਰਾਂ ਬਣਦੀਆਂ ਨੇ ਪਰ ਜਿਹੜੇ 크ਰਿਸਚੀਅਨ ਭਾਈਚਾਰੇ ਦੇ ਰਾਈਟ ਅਧਿਕਾਰ ਨੇ ਜਿਹੜੀਆਂ ਰਾਈਟ ਮੰਗਾ ਨੇ ਉਹ ਅੱਜ ਤੱਕ ਸਾਨੂੰ ਪੂਰੀਆਂ ਦੇਖ ਨਹੀਂ ਰਹੀਆਂ ਸਾਡੇ ਲੋਕਾਂ ਦੇ ਨਾਲ ਮਤਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ ਜਿਸ ਤਰ੍ਹਾਂ ਕਿ ਸਾਡੀ ਆਪਾਂ ਪਹਿਲੇ ਮੁੱਦੇ ਦੀ ਗੱਲ ਕਰਦੇ ਆ ਰਾਖਵਾਂਕਰਨ ਮੁੱਦਾ ਹੈ 크੍ਰਿਸਚਨ ਰੈਜੀਮੈਂਟ ਦਾ ਮੁੱਦਾ ਹੈ ਐਮ ਐਲ ਸੀ ਬਹਾਲ ਕਰਨ ਦਾ ਮੁੱਦਾ ਹੈ ਕਬਰਸਤਾਨਾਂ ਦੇ ਮੁੱਦੇ ਨੇ ਕੱਚੇ ਕਰਾਂ ਨੂੰ ਪੱਕੇ ਕਰਨ ਦੇ ਮੁੱਦੇ ਨੇ ਹੋਰ ਬਹੁਤ ਸਾਰੇ ਨੇਕਾਂ ਜਿਹੜੇ ਮੁੱਦੇ ਨੇ ਉਹਨਾਂ ਦੇ ਆਧਾਰ ਤੇ ਜਿਹੜਾ 크੍ਰਿਸਚਨ ਸੇਵਾ ਫਰੰਟ ਜਥੇਬੰਦੀ ਆ ਪਿੰਡਾਂ ਦੇ ਵਿੱਚ ਜਾ ਜਾ ਕੇ ਔਰ ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਧਾਰਮਿਕਤਾ ਪੱਖੋਂ ਵੀ ਸਾਡੇ ਪਾਸਬਾਨਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਆ ਰਹੀਆਂ ਨੇ ਸਾਡੇ ਬਹੁਤ ਸਾਰੇ ਇਦਾਂ ਦੇ ਚਰਚ ਨੇ ਜਿੱਥੇ ਸ਼ਰਾਰਤੀ ਲੋਕਾਂ ਵੱਲੋਂ ਤੌਰ ਪਾਨ ਕੀਤੀ ਜਾਂਦੀ ਹੈ ਜਾ ਕੇ ਤੇ 크ਰਿਸਚਨ ਸੇਵਾ ਫਰੰਟ ਔਰ ਪੂਰੀ ਟੀਮ ਉਸ ਜਗ੍ਹਾ ਦੇ ਵਿੱਚ ਪਹੁੰਚ ਕੇ ਵੀ ਜਿਹੜਾ ਉਹ ਵਧੀਆ ਤਰੀਕੇ ਦੇ ਨਾਲ ਆਪਣੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰ ਰਹੀ ਹੈ ਜਿਆਦਾਤਰ ਜਿਹੜੀਆਂ ਮੇਜਰ ਪ੍ਰੋਬਲਮਾਂ ਦੇਖਣ ਨੂੰ ਮਿਲਦੀਆਂ ਕਿ ਲੋਕਾਂ ਦੇ ਹਾਲਾਤ ਇਦਾਂ ਦੇ ਨੇ ਕਿ ਪਿੰਡਾਂ ਦੇ ਵਿੱਚ ਇੱਕ ਇੱਕ ਮਰਲਾ ਜਗ੍ਹਾ ਹੈ ਤੇ ਲੋਕ ਉਹਨਾਂ ਦੇ ਵਿੱਚ ਜਿਹੜੇ 2 2 3 3 ਪਰਿਵਾਰ ਰਹਿ ਰਹੇ ਨੇ ਪਰ ਮੈਂ ਦੋਖਣਾ ਮੈਨੂੰ ਕਹਿਣਾ ਪੈ ਰਿਹਾ ਕਿ ਜਦੋਂ ਵੀ ਸਰਕਾਰਾਂ ਆਉਂਦੀਆਂ ਨੇ ਸਾਡੇ ਭਾਈਚਾਰੇ ਦੇ ਨਾਲ ਝੂਠੇ ਵਾਅਦੇ ਕਰ ਜਾਂਦੀਆਂ ਨੇ ਤੁਹਾਨੂੰ ਆ ਮਿਲੇਗਾ ਤੁਹਾਨੂੰ ਉਹ ਮਿਲੇਗਾ ਪਰ ਵੋਟਾਂ ਪੈਣ ਤੋਂ ਬਾਅਦ ਸਰਕਾਰਾਂ ਬਣਨ ਤੋਂ ਬਾਅਦ ਸਾਡੇ ਲੋਕਾਂ ਦਾ ਜਿਹੜਾ ਗਰਾਊਂਡ ਲੈਵਲ ਤੇ ਸੁਧਾਰ ਨਹੀਂ ਦਿਸਦਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਯੂਥ ਨੌਜਵਾਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਯੂਥ ਭਰਾਓ ਨੌਕਰੀਆਂ ਦਾ ਪਤਾ ਨਹੀਂ ਸਾਨੂੰ ਮਿਲਣੀਆਂ ਕਿ ਨਹੀਂ ਮਿਲਣੀਆਂ ਪਰ ਹੱਥਾਂ ਦੀ ਜਿਹੜੇ ਕੰਮ ਆ ਜਰੂਰ ਸਿੱਖੋ ਤੇ ਜਿਹੜੀ ਦੀ ਸੰਗਤੇ ਮਾਰੀ ਸੰਗਤ ਤੋਂ بچੋ ਤੇ ਜਦੋਂ ਤੁਸੀਂ ਮਾਰੀ ਸੰਗਤ ਤੋਂ بچੋਗੇ ਪ੍ਰਭੂ ਦੇ ਵਚਨਾਂ ਦੇ ਨਾਲ ਜੁੜੋ ਤੇ ਪਰਮੇਸ਼ਰ ਜਰਾ ਤੁਹਾਡੀਆਂ ਸਾਰੀਆਂ ਦੁੱਖ ਤਕਲੀਫਾਂ ਨੂੰ ਦੂਰ ਕਰੇਗਾ ਅੱਜ ਜਿਹੜੀ ਪਿੰਡ ਠਵਾਲਾਂ ਦੇ ਵਿੱਚ ਨਵੀਂ ਕਮੇਟੀ ਨਿਯੁਕਤ ਕੀਤੀ ਗਈ ਆ ਇਹਨਾਂ ਨੂੰ ਵਿਸ਼ਵਾਸ ਨੇ ਇਹੀ ਆ ਕਿ ਕਿਤੇ ਵੀ ਤੁਹਾਨੂੰ ਰਾਤ ਦਾ ਸਮਾਂ ਹੈ ਦਿਨ ਦਾ ਸਮਾਂ ਹੈ ਪਰ ਤੁਹਾਡੀ ਜਿਹੜੀ ਆਵਾਜ਼ ਆ ਹੱਕ ਤੇ ਸੱਚ ਦੀ ਆਵਾਜ਼ ਹੋਣੀ ਚਾਹੀਦੀ ਆ ਗਲਤ ਕੰਮ ਨਹੀਂ ਹੱਕ ਤੇ ਸੱਚ ਦੇ ਉੱਪਰ ਕਿਤੇ ਵੀ ਤੁਹਾਡੇ ਨਾਲ ਕੋਈ ਤੱਕਾ ਹੁੰਦਾ ਵਾ ਤੇ ਅਸੀਂ ਚਟਾਨ ਵਾਂਗੂ ਇਹਨਾਂ ਦੇ ਨਾਲ ਖਰੇ ਨਾ ਮੇਰਾ ਡੈਨੀਅਲ ਆ ਕ੍ਰਿਚਨ ਸੇਵਾ ਫਰੰਟ ਵੱਲੋਂ ਮੈਨੂੰ ਯੂਥ ਪ੍ਰਧਾਨ ਬਣਾਇਆ ਗਿਆ ਮੈਂ ਆਪਣੀ ਜਿੰਨੇ ਵੀ ਮੇਰੀ ਕਮੇਟੀ ਆ ਮੈਂ ਆਪਣੀ ਇਮਾਨਦਾਰੀ ਨਾਲ ਸੇਵਾ ਕਰਾਂਗਾ ਜੀ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ 3 ਸਾਈ ਗਰੁੱਪ ਆਫ ਇੰਸਟੀਟਿਊਟਸ